ਬਾਅਦ ਵਿੱਚ ਇਹ ਜਗ੍ਹਾ ਅੰਗਰੇਜ਼ਾਂ ਨੇ ਐਕਵਾਇਰ ਕੀਤੀ ਸੀ। ਪਹਿਲਾਂ ਇੱਥੇ ਇੱਕ ਟੈਲੀਫੋਨ ਵੀ ਹੁੰਦਾ ਸੀ ਉਸ ਟਾਈਮ, ਤੇ ਇੱਕ ਬਹੁਤ ਪੁਰਾਣਾ ਖੂਹ ਵੀ ਸੀ। ਇਸ ਹਵੇਲੀ ਦੀ ਐਂਟਰੈਂਸ ਅੱਜ ਆਪਾਂ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਮੁਗਲਾਂ ਦੇ ਟਾਈਮ ਬਣੀ ਹੋਈ ਇੱਥੇ ਪੁਰਾਣੀ ਹਵੇਲੀ ਆ ਬਹੁਤ। ਤਾਂ ਅੱਜ ਆਪਾਂ ਤੁਹਾਨੂੰ ਇਸ ਹਵੇਲੀ ਦਾ ਇਤਿਹਾਸ ਦੱਸਾਂਗੇ। ਬਹੁਤ ਪੁਰਾਣੀ ਜਗ੍ਹਾ ਤੁਹਾਨੂੰ ਇਸ ਵੀਡੀਓ 'ਚ ਆਪਾਂ ਦਿਖਾਉਣ ਲੱਗੇ ਹਾਂ। ਤੇ ਮੁਗਲਾਂ ਦਾ ਉਸ ਟਾਈਮ ਰਾਜ ਹੁੰਦਾ ਸੀ, ਉਸ ਟਾਈਮ ਦੀ ਇਹ ਜਗ੍ਹਾ ਬਣੀ ਹੋਈ ਇੱਥੇ ਬਹੁਤ ਪੁਰਾਣੀ ਹਵੇਲੀ ਦੇ ਨਾਮ ਤੇ। ਬਾਅਦ ਵਿੱਚ ਇਹ ਜਗ੍ਹਾ ਅੰਗਰੇਜ਼ਾਂ ਨੇ ਐਕਵਾਇਰ ਕੀਤੀ, ਬ੍ਰਿਟਿਸ਼ ਟਾਈਮ ਦਾ ਯੁੱਗ ਆਇਆ ਤੇ ਬ੍ਰਿਟਿਸ਼ ਦਾ ਵੀ ਬਹੁਤ ਜੋ ਰੋਲ ਰਿਹਾ ਇਸ ਜਗ੍ਹਾ ਵਿੱਚ, ਰਹਿਣ ਬਸੇਰਾ ਆਪਣਾ ਕੀਤਾ। ਤੇ ਅੰਗਰੇਜ਼ਾਂ ਦੇ ਦੀ ਗੱਲ ਕਰਾਂ, ਮੁਗਲਾਂ ਜਿਹੜੇ ਬੜੇ ਬੜੇ ਰਾਜੇ ਸੀ, ਉਹ ਆਪਣਾ ਰਹਿਣ ਬਸੇਰਾ ਨਹਿਰਾਂ ਦੇ ਕੋਲ ਹੀ ਰੱਖਦੇ ਸੀ। ਤੇ ਆਰਕੀਟੈਕਚਰ ਵੀ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਸਾਂਝਾ ਕਰਾਂਗੇ, ਇਸ ਦਾ ਇਤਿਹਾਸ ਕੀ ਹੈ। ਤਾਂ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੁਹਾਨੂੰ ਮੈਂ ਇਸ ਬਲੌਗ ਵਿੱਚ ਇਸ ਦਾ ਇਤਿਹਾਸ ਤੇ ਇਸ ਦਾ ਆਰਕੀਟੈਕਚਰ ਪੂਰਾ ਸਾਂਝਾ ਕਰੂੰਗਾ, ਇਸ ਬਲੌਗ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਵੇਖੋ, ਖੰਡਰ ਬਣ ਗਈ ਸਾਰੀ ਹੁਣ ਤਾਂ ਇਹ। ਤੇ ਇੱਥੋਂ ਹੁੰਦੀ ਹੈ ਇਸ ਹਵੇਲੀ ਦੀ ਐਂਟਰੈਂਸ। ਹੁਣ ਆਪਾਂ ਹਵੇਲੀ ਦੇ ਬਿਲਕੁਲ ਸਾਹਮਣੇ ਖੜੇ ਆ, ਇੱਥੋਂ ਸੀ ਇਸ ਦੀ ਐਂਟਰੈਂਸ। ਹੁਣ ਤਾਂ ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ, ਹਾਲਤ ਬਹੁਤ ਖਰਾਬ ਹੋ ਚੁੱਕੀ ਹੈ। ਇੱਥੇ ਫਿਲਮਾਂ ਦੀ ਵੀ ਬਹੁਤ ਸ਼ੂਟ ਹੋਈ ਹੈ, ਪੰਜਾਬੀ ਫਿਲਮਾਂ ਹੋ ਜਾਂ ਯੂਟਿਊਬਰ ਕਾਮੇਡੀ ਮੂਵੀਜ਼ ਬਣਾਉਂਦੇ ਨੇ ਤੇ ਪੰਜਾਬੀ ਕਲਚਰ ਨੂੰ। ਇੱਥੋਂ ਸੀ ਇਹ ਐਂਟਰੈਂਸ ਇਸ ਹਵੇਲੀ ਦੀ। ਤੇ ਇੱਧਰ ਇਸ ਟਾਈਪ ਹੋਬੀ ਬਣੀ ਹੋਈ ਆ, ਉਸ ਟਾਈਮ ਰਹਿੰਦੇ ਸੀ। ਤੇ ਇੱਕ ਜਗ੍ਹਾ ਇਸ ਸਾਈਡ ਹੈ ਤੇ ਯਾਰਡ ਬਣਿਆ ਹੋਇਆ, ਤੇ ਇੱਕ ਉਹ ਵੀ ਪੁਰਾਣੀ ਵੀ ਤੁਹਾਨੂੰ ਦਿਖਾਊਂਗਾ ਸਾਰੀ। ਤਾਂ ਆਪਾਂ ਕਰਦੇ ਹਾਂ ਹੁਣ। ਦੇਖੋ, ਖੰਡਰ ਬਣ ਗਈ ਸਾਰੀ ਹੁਣ ਤਾਂ ਇਹ। ਤੇ ਹੁੰਦਾ ਇਸ ਤਰ੍ਹਾਂ ਦੀਆਂ ਹਵੇਲੀਆਂ ਬਚਾ ਕੇ ਰੱਖੀਆਂ ਹੋਈਆਂ ਅੱਜ ਵੀ ਉਸ ਟਾਈਮ। ਤੇ ਇੱਟਾਂ ਦੇਖ ਸਕਦੇ ਹੋ ਤੁਸੀਂ, ਬਣਿਆ ਹੋਇਆ। ਇੱਟਾਂ ਦੀ ਜੋ ਸ਼ੇਪ ਆ ਤੇ ਰੈੱਡ ਔਰ ਯੈਲੋ ਕਲਰ ਦੀਆਂ ਇੱਟਾਂ ਨੇ ਇਸਮੇ, ਤਾਂ ਉਸੇ ਟਾਈਮ ਇਹ ਲੋਕ ਯੂਜ਼ ਕਰਦੇ ਸੀ ਮਿਡਲ ਇੰਡੀਆ ਦੇ ਟਾਈਮ, ਤੇ ਉਸ ਦਾ ਇਤਿਹਾਸ ਕੁਝ ਦਰਸਾਉਂਦਾ। ਤੇ ਆਰਕੀਟੈਕਚਰ ਤੁਸੀਂ ਦੇਖ ਸਕਦੇ ਹੋ, ਆਰਚ ਟਾਈਪ ਆ। ਤੇ ਆਪਾਂ ਅੰਦਰ ਚੱਲਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਹਾਂ ਹੋਰ ਕਿਹੜੀ ਕਿਹੜੀ। ਤੇ ਦੇਖੋ, ਹਾਲਾਤ ਬਹੁਤ ਖਰਾਬ ਹੋ ਚੁੱਕੀ ਨੇ। ਤੇ ਇਸ ਸਾਈਡ ਇੱਕ ਗੇਟ ਆ ਗਿਆ ਤੇ ਉਸ ਉੱਪਰ ਲੱਗੀਆਂ ਹੋਈਆਂ ਨੇ। ਇਹ ਇੱਟਾਂ ਤੋਂ ਹੀ ਆਪਾਂ ਇਹਦੇ ਜੱਜ ਕਰ ਸਕਦੇ ਹਾਂ ਵੀ ਕਿੰਨੀ ਪੁਰਾਣੀ ਇਹ ਜਗ੍ਹਾ ਹੋ ਸਕਦੀ ਹੈ। ਇਹ ਜਿਹੜੀਆਂ ਗੋਲ ਇੱਟਾਂ ਬਣਦੀ ਸੀ, ਵਿੱਚੋਂ ਘਾਹ ਫੂਸ ਨਾਲ ਬਣਦੀ ਸੀ ਇੱਟਾਂ ਉਸ ਟਾਈਮ, ਤੇ ਜ਼ਿਆਦਾ ਹਲਕੀ ਇੱਟ ਹੁੰਦੀ ਸੀ। ਜਦੋਂ ਪਾਣੀ 'ਚ ਡੁਬੋਉਂਦੇ ਹਾਂ ਤੇ ਇਹ ਉੱਪਰ ਨੂੰ ਆਉਂਦੀ ਇੱਟ। ਤੇ ਇਹ ਇੱਟ ਦੀ ਖਾਸੀਅਤ ਸੀ ਉਸ ਟਾਈਮ, ਉਹ ਗਰਮੀਆਂ ਵੇਲੇ ਠੰਡੀ ਰਹਿੰਦੀ ਸੀ ਤੇ ਸਰਦੀਆਂ ਵੇਲੇ ਗਰਮ ਰਹਿੰਦੀ ਸੀ ਥੋੜ੍ਹੀ ਇਹ ਜਗ੍ਹਾ, ਇਸ ਕਰਕੇ ਹੀ ਯੂਜ਼ ਕਰ। ਬਹੁਤ ਫਾਇਦੇ ਸੀ ਇੱਟ ਦੇ, ਜਿਹੜੀਆਂ ਘਾਹ ਫੂਸ ਤੋਂ ਬਣਦੀ ਸੀ ਇੱਟਾਂ। ਇਹ ਇੱਟ ਬਹੁਤ ਲੰਬੀ ਆ ਵਿੱਚੋਂ। ਬਾਕੀ ਹੁਣ ਤਾਂ ਇੱਟਾਂ ਦੇ ਵਿੱਚ ਹੋਲ ਹੋ ਚੁੱਕੇ ਨੇ ਬਹੁਤ ਵੱਡੇ ਵੱਡੇ ਸਾਰੀਆਂ ਇੱਟਾਂ ਦੇ ਲਗਭਗ। ਹੁਣ ਤਾਂ ਇਹ ਜਗ੍ਹਾ ਬਸ ਚਾਰ ਨੂੰ ਦਿਖਾਉਣ ਜਿਹੜੀਆਂ ਵੀ ਇੱਥੇ ਆਉਂਦੇ ਲੋਕ ਬੜਾ ਕੁਝ ਸਿੱਖਣ ਨੂੰ ਜਾਂਦੇ ਨੇ, ਕਿਉਂਕਿ ਜਿਹੜੀਆਂ ਪੁਰਾਣੀਆਂ ਜਗ੍ਹਾ ਹੁੰਦੀਆਂ ਨੇ ਉਹ ਅਲੱਗ ਹੀ ਉਹ ਆਪਾਂ ਫੀਲ ਕਰ ਸਕਦੇ ਹਾਂ ਵੀ ਇਸ। ਬਾਕੀ ਇਸ ਦੀ ਮੁਰੰਮਤ ਨਹੀਂ ਕੀਤੀ ਹੋਈ, ਇਹ ਗੱਲ ਆਪਾਂ ਨੂੰ ਬਹੁਤ ਵਧੀਆ ਲੱਗੀ, ਕਿਉਂਕਿ ਜਿਹੜੀਆਂ ਪੁਰਾਣੀਆਂ ਜਗ੍ਹਾ ਨੇ ਤਾਂ ਉਦੋਂ ਫੀਲ ਆਉਂਦੀ ਹੈ ਜਦੋਂ ਹੁੰਦੀ ਆ। ਅਤੇ ਇਸ ਸਾਈਡ ਹੈਗੀ ਹੈ ਚਿਮਣੀ, ਅਤੇ ਸਾਈਡ ਦੇਖ ਸਕਦੇ ਹੋ ਅੱਗ ਉੱਗ ਮਚਾਉਂਦੇ ਸੀ ਉਸ ਟਾਈਮ ਅੰਗਰੇਜ਼, ਅਤੇ ਖਾਣਾ ਪੀਣਾ ਆਪਣਾ ਸਾਰਾ ਚਿਮਨੀ ਦੇ ਥਰੂ ਹੀ ਹੁੰਦਾ ਸੀ। ਬੜਾ ਨੇਚਰ ਹੁੰਦਾ ਸੀ ਬੜਾ। ਇਸ ਚਿਮਨੀ 'ਚ ਅੱਗ ਮਚਾਉਂਦੇ ਹੁੰਦੇ ਸੀ ਜਦੋਂ ਸਰਦੀਆਂ ਹੁੰਦੀਆਂ ਸੀ ਤਾਂ ਬੜੇ ਖਾਣਾ ਖੂਣਾ ਪੱਕਦਾ ਹੁੰਦਾ ਸੀ ਉਸ ਟਾਈਮ, ਅਤੇ ਧੂੰਆਂ ਉੱਪਰ ਜਾਂਦਾ ਸੀ। ਚਿਮਨੀ ਉੱਪਰ ਵੀ ਦਿਖਾਵਾਂਗੇ ਤੁਹਾਨੂੰ, ਅਤੇ ਸਾਰਾ ਧੂੰਆਂ ਉੱਪਰ ਨੂੰ ਜਾਂਦਾ ਸੀ ਅਤੇ ਬੜਾ ਸਵਾਦ ਆਉਂਦਾ ਸੀ ਉਸ ਟਾਈਮ। ਉਦੋਂ ਕਮਾਲ ਦੀ ਕੰਮ ਸੀ। ਅਤੇ ਇਸ ਸਾਈਡ ਹੈਗੀਆਂ ਨੇ ਇਹਦੀਆਂ ਇਹ ਲੱਗੀਆਂ ਹੋਈਆਂ ਨੇ ਲੀਹਾਂ, ਇਸ ਸਾਈਡ ਤਾਂ ਲੀਹਾਂ ਹੀ ਲੱਗੀਆਂ ਹੋਈਆਂ, ਪਰ ਇਹ ਲੀਹਾਂ ਅੰਗਰੇਜ਼ਾਂ ਦੇ ਟਾਈਮ ਤੋਂ ਵੀ ਪਹਿਲਾਂ ਦੀਆਂ ਨੇ, ਕਿਉਂਕਿ ਇਹ ਜਿਹੜੀਆਂ ਲੀਹਾਂ ਤੁਸੀਂ ਦੇਖ ਰਹੇ ਹੋ, ਇਹ ਲੀਹਾਂ ਦਾ ਜਿਹੜੀਆਂ ਰੇਲ ਗੱਡੀ ਦੀਆਂ ਲਾਈਨਾਂ ਹੁੰਦੀਆਂ ਨੇ ਉਹ ਯੂਜ ਕੀਤੀਆਂ ਹੋਈਆਂ ਨੇ, ਤਾਂ ਉਹ ਗੋਲ ਟਾਈਪ ਦੀਆਂ ਨੇ। ਇਹ ਵੀ ਆਰਕੀਟੈਕਚਰ ਗੋਲ ਟਾਈਪ ਬਹੁਤ ਪੁਰਾਣਾ ਲੱਗਿਆ ਹੋਇਆ। ਬਾਕੀ ਉਹ ਦੇਖੋ ਤੁਸੀਂ, ਇਸ ਸਾਈਡ ਹੈਗੀ ਚਿਮਣੀ ਇੱਕ ਹੋਰ, ਅਤੇ ਉਸ ਸਾਈਡ ਹੀ ਰਹੀ ਜਾਂਦੀਆਂ। ਬਾਕੀ ਇੱਧਰੋਂ ਆ ਗਿਆ ਇੱਕ ਗੇਟ ਇੱਧਰ ਆ, ਅਤੇ ਇਸ ਸਾਈਡ ਬਣਿਆ ਹੋਇਆ ਇੱਕ ਇੱਧਰ ਵੀ। ਛੱਤ ਦਾ ਸਾਰਾ ਜਿਹੜਾ ਬਣਾਇਆ ਹੋਇਆ ਗੋਲ ਇੱਟਾਂ ਨਾਲ ਹੀ ਬਣਾਇਆ ਹੋਇਆ, ਅਤੇ ਇੱਕ ਇੱਧਰ ਚਲਾ ਗਿਆ, ਅਤੇ ਇਹ ਸ਼ਾਇਦ ਉਸ ਟਾਈਮ ਲੌਬੀ ਲੂਬੀ ਹੋਣੀ। ਅਤੇ ਇੱਥੇ ਛੱਤ ਦੇ ਬਾਕੀ ਬਰਾਂਡਾ ਹੋ ਸਕਦਾ ਇਹ ਉਸ ਟਾਈਮ ਦਾ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰੋਂ। ਅਤੇ ਹੁਣ ਆਪਾਂ ਇੱਧਰ ਚੱਲਦੇ ਹਾਂ, ਤੁਹਾਨੂੰ ਇੱਧਰ ਦਿਖਾਉਂਦੇ ਹਾਂ। ਇੱਧਰ ਵੀ ਇੱਕ ਚਿਮਨੀ ਹੋਰ ਆ, ਅਤੇ ਆ ਵੀ ਇੱਧਰੋਂ ਹੀ ਲੀਹਾਂ, ਉੱਧਰ ਵੀ ਲੀਹਾਂ ਸੀ ਅਤੇ ਇੱਧਰ ਵੀ ਲੀਹਾਂ ਨੇ, ਵਿਚਾਲੇ ਆਹ ਚੀਜ਼ ਆ। ਅਤੇ ਉਹ ਆ ਗਈ ਇੱਕ ਚਿਮਨੀ, ਅਤੇ ਇੱਕ ਇਸ ਸਾਈਡ ਬਣਿਆ ਹੋਇਆ, ਅਤੇ ਉੱਧਰ ਵੀ ਇਸ ਸਾਈਡ ਹੀ ਬਣਿਆ ਹੋਇਆ ਸੀ ਇਸ ਤਰ੍ਹਾਂ ਦਾ, ਅਤੇ ਇਸ ਸਾਈਡ ਬਣਿਆ ਹੋਇਆ। ਬਾਕੀ ਆਰਕੀਟੈਕਚਰ ਸਾਰਾ ਇਹਦਾ ਆਰਚ ਟਾਈਪ ਆ, ਗੋਲ ਆ, ਤਾਂ ਗੋਲ ਉਸ ਟਾਈਮ ਹੀ ਜੋ ਇਹ ਕਰਦੇ ਸੀ। ਚੱਲਦੇ ਹਾਂ ਫਿਰ ਆਪਾਂ ਅੱਗੇ। ਅਤੇ ਇਸ ਸਾਈਡ ਵੀ ਬਣਿਆ ਹੋਇਆ ਇਹ ਗੋਲ ਇੱਟਾਂ ਦਾ, ਜਿਹੜੀਆਂ ਠੰਡੇ ਗਰਮੀ 'ਚ ਠੰਡੇ ਰਹਿੰਦੇ ਸੀ, ਸਰਦੀ 'ਚ ਗਰਮ ਇੱਟਾਂ ਰਹਿੰਦੀਆਂ ਸੀ। ਵਿੱਚ ਛੇਦ ਹੋਏ ਪਏ ਨੇ ਸਾਰੀਆਂ ਇੱਟਾਂ ਦੇ, ਤਾਂ ਸਾਰੀਆਂ ਪਿਘਲ ਗਈਆਂ ਨੇ ਇੱਟਾਂ ਇਹ, ਤਾਂ ਇੱਟ ਬੜੀ ਪੋਲੀ ਸੀ, ਇਸ ਕਰਕੇ ਹੀ ਖਾਸੀਅਤ ਇੱਟ ਦੀ। ਇੱਧਰੋਂ ਆ ਗਈ ਐਂਟਰੈਂਸ, ਉਸ ਸਾਈਡ ਹੈ ਇਸਦੀ ਐਂਟਰੈਂਸ। ਤੁਹਾਨੂੰ ਮੈਂ ਦਿਖਾਨਾ ਕਿਸ ਸਾਈਡ ਸੀ। ਇਸ ਸਾਈਡ ਐਂਟਰੈਂਸ ਇਸਦੀ, ਅਤੇ ਇਸ ਸਾਈਡ ਦੂਸਰੇ ਚੱਲਦੇ ਹਾਂ ਆਪਾਂ ਅੱਗੇ। ਅੱਗੇ ਤੁਹਾਨੂੰ ਆਪਾਂ ਹੋਰ ਚੀਜ਼ਾਂ ਦਿਖਾਉਂਦੇ ਹਾਂ ਜਿਹੜੀ ਆਪਾਂ ਦਾ। ਤੇ ਇੱਕ ਸਾਈਡ ਆਹ ਜਗ੍ਹਾ ਬਣੀ ਹੋਈ ਹੈ ਤੇ ਇਹ ਵੀ ਨਾਲ ਹੀ ਕੋਰਿਲੇਟ ਕਰ ਰਹੀ ਹੈ, ਤਾਲਮੇਲ ਖਾਂਦੀ ਹੈ। ਇੱਟਾਂ ਇਹਦੀਆਂ ਵੈਸੇ ਨਾਰਮਲ ਨੇ, ਅੱਜ ਦੇ ਟਾਈਮ 'ਚ ਜਿਸ ਤਰ੍ਹਾਂ ਯੂਜ਼ ਹੁੰਦੀਆਂ ਨੇ, ਕੋਈ ਇਤਨੀ ਜ਼ਿਆਦਾ ਪੁਰਾਣੀ ਨਹੀਂ ਲੱਗੀ ਇੱਧਰੋਂ ਤਾਂ ਜਗ੍ਹਾ। ਤੇ ਇਸ ਸਾਈਡ ਦਾ ਦਾ ਆ ਗਿਆ ਆਰਕੀਟੈਕਚਰ ਸਾਰਾ। ਉਸ ਸਾਈਡ ਇਹਦੀ ਐਂਟਰੈਂਸ ਆ, ਤੁਹਾਨੂੰ ਮੈਂ ਬਲੌਗ ਦੇ ਸ਼ੁਰੂ 'ਚ ਸ਼ੁਰੂ 'ਚ ਦਿਖਾਈ ਐਂਟਰੈਂਸ। ਤੇ ਇਸ ਸਾਈਡ ਇਹਦਾ ਬਣਿਆ ਹੋਇਆ ਸਾਰਾ ਆਰਕੀਟੈਕਚਰ। ਤੇ ਇਸ ਸਾਈਡ ਇੱਕ ਪੁਰਾਣੀ ਜਗ੍ਹਾ, ਤੇ ਇਹ ਉਸ ਟਾਈਮ ਆਪਾਂ ਕਹਿ ਤਾਂ ਸਕਦੇ ਨਹੀਂ ਕਿਸ ਵਾਸਤੇ ਹੁਣ ਇਹ ਐਕਸਟਰਾ ਕੰਮ ਹੀ ਹੁੰਦਾ ਸੀ। ਬਾਕੀ ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਕਮਾਲ ਦੀ ਜਗ੍ਹਾ ਬਈ ਇਹੀ ਪੰਜਾਬੀ। ਤੇ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਧਰ ਜਾ ਕੇ। ਇੱਧਰ ਦੋ ਤਿੰਨ ਚਾਰ ਜਗ੍ਹਾ ਨੇ ਇੱਧਰ ਵੀ ਨੇ। ਤੇ ਦੇਖੋ ਕਿਸ ਤਰ੍ਹਾਂ ਹਾਲਤ ਹੋ ਚੁੱਕੀ ਹੈ ਜਗ੍ਹਾ ਦੀ। ਵੈਸੇ ਤੁਹਾਨੂੰ ਦੇਖਣ ਵਾਸਤੇ ਹੀ ਰਹਿ ਗਈ ਹੈ ਇਹ ਜਗ੍ਹਾ, ਪੁਰਾਣਾ ਸੱਭਿਆਚਾਰ ਆਈਆਂ ਤੇ ਫੀਲ ਆਉਂਦਾ ਜਦੋਂ ਆਪਾਂ ਆਉਂਦੇ ਹਾਂ। ਐਵੇਂ ਰੱਖੀਆਂ ਹੋਈਆਂ ਨੇ ਇੱਥੇ ਪੰਜਾਬੀ ਫਿਲਮਾਂ ਫੁਲਮਾਂ ਸ਼ੂਟ ਹੋ ਜਾਂਦੀਆਂ ਨੇ, ਯੂਟਿਊਬਰ ਨੇ ਜਿਹੜੇ ਮੂਵੀਆਂ ਬਣਾਉਂਦੇ ਨੇ ਉਹ ਇੱਥੇ ਆਉਂਦੇ ਨੇ। ਤੇ ਇਸ ਸਾਈਡ ਹੈਗੀਆਂ ਦੇਖੋ। ਬਾਕੀ ਬਾਕੀ ਆਪਾਂ ਤੁਹਾਨੂੰ ਹੋਰ ਗੱਲ ਦੱਸਦੇ ਹਾਂ, ਇੱਥੋਂ ਵੀ ਆਪਾਂ ਜੱਜ ਕਰ ਸਕਦੇ ਹਾਂ ਕਿੰਨੀ ਪੁਰਾਣੀ ਇਹ ਜਗ੍ਹਾ ਹੋ ਸਕਦੀ ਆ। ਆਹ ਦੇਖੋ, ਆਇਰਨ ਯੂਜ ਕੀਤਾ ਹੋਇਆ ਸਾਰਾ। ਆਇਰਨ ਉਸ ਟਾਈਮ ਹੀ ਯੂਜ ਕਰਦੇ ਸੀ ਲੋਕ, Aryan time, ancient time, middle time, ਜਿਹੜਾ ਇਤਿਹਾਸ ਆਪਾਂ ਨੂੰ ਦੱਸਦਾ। ਤੇ ਆਹ ਦੇਖੋ ਤੁਸੀਂ, ਬਾਕੀ ਇੱਦਾਂ ਲੱਗਦਾ ਪੰਜ ਸਕਦੀ ਹੈ। ਇਸ ਇੱਟਾਂ ਤੋਂ ਆਪਾਂ ਨੂੰ ਜਿਹੜਾ ਆਪਾਂ ਨੂੰ ਆਰਕੀਟੈਕਚਰ ਦੇਖਣ ਨੂੰ ਮਿਲਿਆ।
ਆਹਾ ਉਹ ਤਾਂ ਇਹ ਪਿਛਲੇ ਸਾਲ ਫਿਰ ਪੇਡੇ ਲਵਾਤੇ ਇੱਧਰ।
ਹੂੰ ਅੱਛਾ।
ਤੇ ਚਾਲੀ ਹਜ਼ਾਰ ਨੂੰ ਹੁਣ ਸਾਧਨ ਤਾਂ ਹੈ ਨਹੀਂ।
ਹੂੰ ਹਾਂ।
ਜੇ ਨਹਿਰ ਮਰ ਜੇ ਫਿਰ ਫਸਲ ਨਹੀਂ ਹੁੰਦੀ।
ਅੱਛਾ, ਬਾਕੀ ਕਿਹਨਾਂ ਦੇ ਮਹਿਕਮੇ ਚ ਆਉਂਦਾ ਇਹ ਬਾਣ ਸਾਹਿਬ?
ਇਹ ਨਹਿਰ ਮਹਿਕਮਾ।
ਨਹਿਰ ਮਹਿਕਮੇ ਚ। ਇਹ ਸੀ ਹਵੇਲੀ ਤੇ ਚਿਮਨੀਆਂ ਚੁਮਨੀਆਂ ਲੱਗੀਆਂ ਹੋਈਆਂ ਨੇ, ਪੂਰਾ ਗੱਲਬਾਤ ਹੀ ਵੱਖਰੀ ਸੀ। ਤੇ ਇਸ ਟਾਈਪ ਵੀ ਰਹਿੰਦੇ ਸੀ ਲੋਕ। ਹੁਣ ਆਪਾਂ ਤੁਹਾਨੂੰ ਇਸ ਸਾਈਡ ਦਿਖਾਉਂਦੇ ਹਾਂ। ਇਸ ਸਾਈਡ ਵੀ ਆਰਕੀਟੈਕਚਰ ਆ ਜਿਹੜਾ ਆਰਚ ਟਾਈਪ ਆ, ਤੇ ਆਰਚ ਟਾਈਪ ਆਰਕੀਟੈਕਚਰ ਹੁੰਦੇ ਨੇ ਜੋ ਬਹੁਤ ਪੁਰਾਣੇ ਹੁੰਦੇ ਨੇ, ਜੋ ਆਪਾਂ ਨੂੰ ਦਰਸਾਉਂਦੇ ਨੇ ਪੰਜਾਬੀ ਸੱਭਿਆਚਾਰ ਨੂੰ। ਕਿੰਨੀ ਪੁਰਾਣੀ ਜਗ੍ਹਾ ਦੇ ਆਰਕੀਟੈਕਚਰ ਬਣੇ ਹੋਏ ਨੇ ਇਸ ਸਾਈਡ, ਤੇ ਇਸ ਸਾਈਡ ਵੀ ਬਣਿਆ ਹੋਇਆ ਸਾਰਾ।
ਤੇ ਇਸ ਸਾਈਡ ਸਾਰਾ ਲੋਹਾ ਲੱਗਿਆ ਹੋਇਆ ਉੱਪਰ ਛੱਤ ਦੇ ਰੂਪ ਦੇ। ਲੋਹਾ ਇਤਿਹਾਸ ਦੱਸਦੇ ਨੇ ਜਿਹੜਾ ਛੱਤਾਂ ਦੇ ਲੱਗਿਆ ਹੁੰਦਾ ਸੀ, ਜਗ੍ਹਾ ਵੀ ਹੋਵੇ ਉਹ ਬਹੁਤ ਪੁਰਾਣੀ ਜਗ੍ਹਾ ਮੰਨੀ ਜਾਂਦੀ ਸੀ ਮਿਡਲ ਟਾਈਮ ਦੀ। ਤਾਂ ਅੰਗਰੇਜ਼ਾਂ ਤੋਂ ਟਾਈਮ ਦੀ ਪਹਿਲਾਂ ਦੀ ਇਹ ਜਗ੍ਹਾ ਬਣੀ ਹੋਈ ਹੈ ਅਤੇ ਬਾਅਦ ਵਿੱਚ ਇਹ ਅੰਗਰੇਜ਼ਾਂ ਦੁਆਰਾ ਐਕਵਾਇਰ ਕੀਤੀ ਗਈ, ਜਿਵੇਂ ਕਿ ਹੁਣ ਗਵਰਮੈਂਟ ਦੁਆਰਾ ਐਕਵਾਇਰ ਕੀਤੀ ਗਈ ਹੈ। ਪਹਿਲਾਂ ਇਹ ਜਗ੍ਹਾ ਅੰਗਰੇਜ਼ਾਂ ਦੁਆਰਾ ਐਕਵਾਇਰ ਕੀਤੀ ਗਈ ਸੀ, ਮੁਗਲਾਂ ਤੋਂ ਬਾਅਦ, ਸਿੱਖਇਜ਼ਮ ਤੋਂ ਬਾਅਦ। ਅਤੇ ਉੱਪਰ ਤੁਸੀਂ ਦੇਖ ਸਕਦੇ ਹੋ ਸਾਰਾ ਲੱਗਿਆ ਹੋਇਆ ਲੋਹਾ। ਬਾਕੀ ਆਪਾਂ ਤੋਂ ਇੱਟਾਂ ਤੋਂ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿੰਨੀ ਪੁਰਾਣੀਆਂ ਜਗ੍ਹਾ ਹੋ ਸਕਦੀ ਹੈ ਇਹ। ਅਤੇ ਇਸ ਸਾਈਡ ਹੰਧੇਰੇ ਹੰਧੇਰਾ ਸਾਰਾ, ਇਹ ਲੱਗਿਆ ਹੋਇਆ ਲੋਹਾ। ਤਾਂ ਲੋਹਾ ਆਪਾਂ ਨੂੰ ਇਤਿਹਾਸਾਂ 'ਚ ਦੱਸਦਾ ਵੀ ਜਿੱਥੇ ਛੱਤਾਂ ਦੇ ਉੱਪਰ ਲੋਹਾ ਲੱਗਿਆ ਹੋਇਆ, ਉਹ ਬਹੁਤ ਪੁਰਾਣੀ ਜਗ੍ਹਾ ਮੁਗਲਾਂ ਦੇ ਟਾਈਮ ਅਤੇ ਅੰਗਰੇਜ਼ਾਂ ਦੇ ਟਾਈਮ ਦੀ ਜਗ੍ਹਾ ਮੰਨੀ ਜਾਂਦੀ ਹੈ ਅਤੇ ਮੁਗਲਾਂ ਦੇ ਟਾਈਮ ਦੀ। ਅਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਬੜਾ ਪੱਕਾ ਕੰਮ ਕੀਤਾ ਹੋਇਆ ਸੀ। ਅਤੇ ਆਪਾਂ ਤੁਹਾਨੂੰ ਇਸ ਸਾਈਡ ਵੀ ਦਿਖਾ ਦਿੰਦੇ ਹਾਂ। ਇਸ ਸਾਈਡ ਸਾਰਾ ਲੋਹਾ ਲੱਗਿਆ, ਬੜੇ ਬੜੇ ਬੀਮ ਲੱਗੇ ਹੋਏ ਨੇ ਲੋਹੇ ਦੇ। ਤਾਂ ਲੋਹੇ ਦੇ ਬੀਮ ਸੀ ਜਿਹੜੇ, ਤਾਂ ਉਹਦੀ ਯੂਜ਼ ਕਰਦੇ ਸੀ। ਅਠਾਰਾਂ ਸੌ ਪੰਜਾਹ ਤੋਂ ਪਹਿਲਾਂ ਦੀ ਇਹ ਜਗ੍ਹਾ ਮੰਨੀ ਜਾਂਦੀ ਹੈ ਅਤੇ ਸਾਰੀ ਇਹ ਜਗ੍ਹਾ ਚਾਰ ਏਕੜ ਵਿੱਚ ਫੈਲੀ ਹੋਈ ਹੈ ਅਤੇ ਆਪਣੇ ਰਹਿਣ ਬਸੇਰਾ ਰਹਿੰਦੇ ਸੀ ਲੋਕ। ਯਾਨੀ ਬ੍ਰਿਟਿਸ਼ ਨੇ, ਤਾਂ ਬ੍ਰਿਟਿਸ਼ ਦਾ ਵੀ ਬਹੁਤ ਰੋਲ ਆ ਇਸ ਜਗ੍ਹਾ ਦੇ ਵਿੱਚ। ਅਤੇ ਹੁਣ ਦੇ ਟਾਈਮ 'ਚ ਇਹ ਜਗ੍ਹਾ ਐਕਵਾਇਰ ਕੀਤੀ ਗਈ ਹੈ ਗਵਰਨਮੈਂਟ ਦੁਆਰਾ, ਗਵਰਨਮੈਂਟ ਦੇ ਅੰਡਰ ਆਉਂਦੀ ਹੈ ਸਾਰੀ ਜਗ੍ਹਾ। ਇਹ ਜਗ੍ਹਾ ਜਿਹੜੀ ਚਾਰ ਏਕੜ ਵਿੱਚ ਫੈਲੀ ਹੋਈ ਹੈ, ਚਾਰ ਬਹੁਤ ਸਾਰਾ ਲੋਹਾ ਲੱਗਿਆ ਹੋਇਆ। ਇੱਥੋਂ ਆਪਾਂ ਨੂੰ ਇਤਿਹਾਸ ਦੱਸਦਾ ਇਹ ਜਗ੍ਹਾ ਕਿੰਨੀ ਪੁਰਾਣੀ ਹੋ ਸਕਦੀ ਆ। ਬਾਕੀ ਆਪਾਂ ਪਿੰਡ ਦੇ ਲੋਕਾਂ ਤੋਂ ਵੀ ਪੁੱਛਿਆ ਸੀ ਅਤੇ ਇੱਥੇ ਇੱਕ ਟੈਲੀਫੋਨ ਵੀ ਹੁੰਦਾ ਸੀ ਉਸ ਟਾਈਮ ਅਤੇ ਇੱਕ ਬਹੁਤ ਪੁਰਾਣਾ ਖੂਹ ਵੀ ਸੀ। ਉਹ ਵੀ ਆਪਾਂ ਅੱਜ ਤੁਹਾਨੂੰ ਇਸ ਬਲੌਗ ਵਿੱਚ ਪੂਰਾ ਇਸ ਜਗ੍ਹਾ ਦਾ ਇਤਿਹਾਸ ਦੱਸਾਂਗੇ। ਤਾਂ ਅਗਰ ਤੁਹਾਨੂੰ ਵਧੀਆ ਵਧੀਆ ਪੁਰਾਣੀਆਂ ਪੁਰਾਣੀਆਂ ਜਗ੍ਹਾ ਵਧੀਆ ਲੱਗਦੀਆਂ ਨੇ, ਪੰਜਾਬੀ ਸੱਭਿਆਚਾਰ ਨੂੰ ਜੋ ਪ੍ਰਮੋਟ ਕਰਦੀਆਂ ਨੇ ਅਤੇ ਦਰਸਾਉਂਦੀਆਂ ਨੇ, ਜਦੋਂ ਆਪਾਂ ਇਸ ਜਗ੍ਹਾ ਦੇਖਦੇ ਹਾਂ ਪੁਰਾਣੀਆਂ ਪੁਰਾਣੀਆਂ, ਤਾਂ ਆਪਾਂ ਨੂੰ ਫੀਲ ਆਉਂਦਾ ਉਹ ਵੀ ਅੱਜ ਵੀ ਮੌਜੂਦ ਨੇ। ਇਹ ਜਗ੍ਹਾ ਦੀ ਇੱਕ ਵਧੀਆ ਗੱਲ ਲੱਗੀ ਤਾਂ ਇਹਦੀ ਮੁਰੰਮਤ ਨਹੀਂ ਕੀਤੀ ਹੋਈ, ਉਸ ਟਾਈਪ ਹੀ ਲੱਗੀ ਹੋਈ ਆ। ਇਸ ਕਰਕੇ ਇੱਥੇ ਬਹੁਤ ਪੰਜਾਬੀ ਮੂਵੀਆਂ ਸ਼ੂਟ ਹੁੰਦੀਆਂ ਨੇ ਅਤੇ ਪੰਜਾਬੀ ਫਿਲਮਾਂ, ਅਤੇ ਜਿਹੜੇ ਯੂਟਿਊਬਰ ਨੇ ਉਹ ਵੀ ਇੱਥੇ ਫਿਲਮਾਂ ਬਹੁਤ ਬਣਾ ਕੇ ਲੈ ਕੇ ਜਾਂਦੇ ਨੇ ਆਪਣੀਆਂ ਮੂਵੀਆਂ। ਅਤੇ ਅੱਜ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਜਗ੍ਹਾ ਦੱਸ ਦਿਖਾਉਣ ਲੱਗੇ ਹਾਂ ਬਹੁਤ ਪੁਰਾਣੀ ਇਹ। ਜਿਵੇਂ ਕਿ ਦੇਖ ਸਕਦੇ ਹੋ ਤੁਸੀਂ, ਉਸ ਟਾਈਮ ਜਿਹੜੇ ਵੱਡੇ ਵੱਡੇ ਰਾਜੇ ਸੀ, ਅੰਗਰੇਜ਼ ਸੀ, ਉਹ ਨਹਿਰਾਂ ਦੇ ਕੋਲ ਹੀ ਆਪਣਾ ਰਹਿਣ ਬਸੇਰਾ ਵਸਾਉਂਦੇ ਹੁੰਦੇ ਸੀ, ਕਿਉਂਕਿ ਇੱਥੇ ਆਕਸੀਜਨ ਜ਼ਿਆਦਾ ਹੁੰਦੀ ਸੀ। ਹੁਣ ਤਾਂ ਇਹ ਨਹਿਰ ਵਿੱਚ ਗੰਦਲਾ ਪਾਣੀ ਹੈ ਅਤੇ ਇਹ ਬਸੰਤਪੁਰਾ ਤੋਂ ਆਉਂਦੀ ਹੈ ਨਹਿਰ, ਕਾਫੀ ਲੰਬੀ ਦੂਰੀ ਤੈਅ ਕਰਦੀ ਹੈ। ਅਤੇ ਹੁਣ ਵੀ ਪਾਣੀ ਇਹਦਾ ਦੇਖ ਸਕਦੇ ਹੋ ਕਿੰਨੀ। ਇਸ ਟਾਈਮ ਤਿੰਨ ਗੇਟ ਬਣੇ ਹੋਏ ਨੇ, ਇੱਕ, ਦੋ, ਤਿੰਨ, ਅਤੇ ਆਰਕੀਟੈਕਚਰ ਇਸ ਦਾ ਆਰਚ ਟਾਈਪ ਆ। ਹਾਂਜੀ ਦੋਸਤੋ, ਦੱਸਣ ਦੀ ਕੋਸ਼ਿਸ਼ ਕਰਾਂਗੇ ਕਿੰਨੀਆਂ ਪੁਰਾਣੀਆਂ ਹੋ ਸਕਦੀਆਂ ਨੇ।
ਲੋਕਾਂ ਨੇ ਆ ਲਵੇ ਲਾਉਣ।
ਅੱਛਾ ਜੀ, ਚਾਰ ਕਿੱਲੇ ਬਣੇ।
ਆ ਹੁਣ ਠੇਕੇ ਤੇ ਕਹਿੰਦੇ ਤੇ ਪਰ
ਹੂੰ ਹੂੰ
ਹਾਂ ਹਾਂ ਆਹਾ ਉਹ ਤਾਂ ਹਾਂ।
ਹੂੰ।
ਇਹ ਪਿਛਲੇ ਸਾਲ ਫਿਰ ਪੇਡੇ ਲਵਾਤੇ ਇੱਧਰ।
ਅੱਛਾ।
ਤੇ ਚਾਲੀ ਹਜ਼ਾਰ ਨੂੰ ਹੁਣ ਸਾਧਨ ਤਾਂ ਹੈ ਨਹੀਂ।
ਹੂੰ।
ਜੇ ਨਹਿਰ ਮਰ ਜੇ ਫਿਰ ਫਸਲ ਨਹੀਂ ਹੁੰਦੀ।
ਹਾਂ। ਅੱਛਾ, ਬਾਕੀ ਕਿਹਨਾਂ ਦੇ ਮਹਿਕਮੇ ਚ ਆਉਂਦਾ ਇਹ? ਜਿਵੇਂ ਕਿ ਆਪਾਂ ਤੋਂ ਲੋਕਲ ਲੋਕਾਂ ਤੋਂ ਪਤਾ ਲੱਗਿਆ, ਇੱਥੇ ਗੱਲਾਂ ਕੀਤੀਆਂ, ਤਾਂ ਉਸ ਟਾਈਮ ਅੰਗਰੇਜ਼ ਰਹਿੰਦੇ ਸੀ, ਸਾਰਾ ਕੰਸਟਰਕਸ਼ਨ ਦੀ ਜ਼ਿੰਮੇਵਾਰੀ ਸੀ, ਤਾਂ ਉਹ ਆਪਣੇ ਘਰ ਬਣਾ ਕੇ ਰਹਿੰਦੇ ਸੀ ਇੱਥੇ। ਅਤੇ ਇੱਥੇ ਟੈਲੀਫੋਨ ਵੀ ਸੀ ਅਤੇ ਇੱਕ ਇੱਥੇ ਖੂਹ ਵੀ ਆ, ਉਹ ਖੂਹ ਤਾਂ ਭਰਤਿਆ ਉਸ ਟਾਈਮ ਅਤੇ ਸਾਰਾ ਸਰਕਾਰ ਦੇ ਅੰਡਰ ਆਉਂਦਾ। ਅਤੇ ਇਹ ਚਾਰ ਕਿੱਲਿਆਂ 'ਚ ਸਾਰੀ ਜਗ੍ਹਾ ਫੈਲੀ ਹੋਈ ਆ ਅੰਗਰੇਜ਼ਾਂ ਦੀ, ਯਾਨੀ ਕਿ ਸਾਰੀ ਜਗ੍ਹਾ ਤੁਸੀਂ ਕਹਿ ਸਕਦੇ ਹੋ ਉਸ ਟਾਈਮ ਚਾਰ ਏਕੜ। ਤਾਂ ਅੱਜ ਵੀ ਉਹ ਜੋ ਕਿ ਗਵਰਨਮੈਂਟ ਦੁਆਰਾ ਐਕਵਾਇਰ ਕੀਤੀ ਗਈ ਹੈ ਚਾਰ ਏਕੜ ਜ਼ਮੀਨ। ਬਾਕੀ ਚਾਰ ਏਕੜ ਦੇ ਵਿਚਾਲੇ ਆਉਂਦੀ ਸੀ ਹਵੇਲੀ ਅਤੇ ਚਿਮਨੀਆਂ ਚੁਮਨੀਆਂ ਲੱਗੀਆਂ ਹੋਈਆਂ ਨੇ, ਪੂਰਾ ਗੱਲਬਾਤ ਇਹ ਵੱਖਰੀ ਸੀ ਅਤੇ ਇਸ ਟਾਈਪ ਵੀ ਰਹਿੰਦੇ ਸੀ ਲੋਕ। ਅਤੇ ਬਾਕੀ ਹੁਣ ਦੀ ਗੱਲ ਕਰਾਂ ਤਾਂ ਇਹ ਜਗ੍ਹਾ ਐਕਵਾਇਰ ਕੀਤੀ ਹੋਈ ਆ ਗਵਰਨਮੈਂਟ ਦੁਆਰਾ, ਜਿਹੜੇ ਭਾਰਤੀ ਗਵਰਨਮੈਂਟ ਦੁਆਰਾ ਜਗ੍ਹਾ ਨੂੰ ਐਕਵਾਇਰ ਕੀਤਾ ਹੋਇਆ। ਮੁਗਲਾਂ ਅਤੇ ਸਿੱਖਾਂ ਦੇ ਟਾਈਮ ਦੀ ਬਣੀ ਹੋਈ ਇੱਥੇ ਬਹੁਤ ਪੁਰਾਣੀ ਹਵੇਲੀ ਆ। ਉਸ ਟਾਈਮ ਕਿਸ ਤਰ੍ਹਾਂ ਮੁਗਲ ਰਹਿੰਦੇ ਸੀ ਅਤੇ ਸਿੱਖਾਂ ਦਾ ਕਿਸ ਤਰ੍ਹਾਂ ਮੁਗਲਾਂ ਦਾ ਹਮਲਾ ਹੋਇਆ ਸੀ, ਤਾਂ ਉਹ ਹਵੇਲੀ ਵਿੱਚ ਰੁਕਦੇ ਕਿੱਦਾਂ ਸੀ, ਕਿਵੇਂ ਇਹਦੀਆਂ ਟੈਂਪਰਰੀ ਜਿਹੜੇ ਸਟੇਅ ਹੁੰਦੇ ਸੀ ਮੁਗਲਾਂ ਅਤੇ ਸਿੱਖਾਂ ਦੇ, ਅਤੇ ਉਦੋਂ ਹਮਲੇ ਹੁੰਦੇ ਸੀ, ਤਾਂ ਜਿਹੜੇ ਮੁਗਲ ਸੀ, ਬੜੇ ਬੜੇ ਰਾਜੇ ਅਤੇ ਅੰਗਰੇਜ਼ ਸੀ, ਉਹਨਾਂ ਦਾ ਦਿਮਾਗ ਬਹੁਤ ਤੇਜ਼ ਚੱਲਦਾ ਸੀ। ਇਸ ਕਰਕੇ ਉਹ ਜਿਹੜੀਆਂ ਆਪਣਾ ਟੈਂਪਰਲੀ ਹੋਮ ਬਣਾਉਂਦੇ ਸੀ, ਯਾਨੀ ਕਿ ਰਹਿਣ ਬਸੇਰਾ, ਉਹ ਨਹਿਰਾਂ ਦੇ ਕੋਲ ਹੀ ਸਾਰੇ ਤੁਹਾਨੂੰ ਦੇਖਣ ਨੂੰ ਮਿਲਣਗੇ ਉਹਨਾਂ ਦੇ ਰਹਿਣ ਬਸੇਰੇ। ਇਸ ਤਰ੍ਹਾਂ ਜਿਵੇਂ ਕਿ ਆਹ ਹਵੇਲੀ ਬਣੀ ਹੋਈ ਆ, ਇਹ ਵੀ ਨਹਿਰ ਦੇ ਕੋਲ ਹੀ ਬਣੀ ਹੋਈ ਆ। ਕੁਝ ਦੂਰੀ ਨਹਿਰ ਲੰਘਦੀ ਹੈ ਅਤੇ ਲਵੇ, ਅਤੇ ਉਹਦੇ ਨਾਲ ਆਕਸੀਜਨ ਜ਼ਿਆਦਾ ਰਹਿੰਦੀ ਆ, ਵਧੀਆ ਤਰੀਕੇ ਨਾਲ ਉਹ ਆਪਣਾ ਜੀਵਨ ਬਤੀਤ ਕਰਦੇ ਸੀ ਮੁਗਲ ਉਹ, ਚਾਹੇ ਤੁਸੀਂ ਅੰਗਰੇਜ਼ ਕਹਿ ਸਕਦੇ ਹੋ, ਉਹਨਾਂ ਦਾ ਦਿਮਾਗ ਬਹੁਤ ਸੀ। ਅਤੇ ਬਾਕੀ ਸਿੱਖ ਦਾ ਦੀ ਇਤਿਹਾਸ ਵੀ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਸਾਂਝਾ ਕਰਾਂਗੇ। ਇਹ ਜਗ੍ਹਾ ਦੀ ਆਪਾਂ ਅੰਦਰ ਚੱਲਦੇ ਹਾਂ ਅਤੇ ਅੰਦਰ 'ਚ ਆਪਾਂ ਦਿਖਾਉਂਦੇ ਹਾਂ ਕਿੰਨੀ ਪੁਰਾਣੀ ਇਹ ਜਗ੍ਹਾ ਹੋ ਸਕਦੀ ਹੈ। ਅਤੇ ਅੰਗਰੇਜ਼ਾਂ ਅਤੇ ਮੁਗਲਾਂ ਦੇ ਟਾਈਮ ਦੀ ਤਾਂ ਇਹ ਜਗ੍ਹਾ ਜਿੱਦਾਂ ਕਿ ਆਪਾਂ ਜਿੱਦਾਂ ਕਿ ਆਪਾਂ ਇਸਦੇ ਆਰਕੀਟੈਕਚਰ ਤੋਂ ਪਤਾ ਲਗਾ ਸਕਦੇ ਹਾਂ ਅਤੇ ਇੱਟਾਂ ਤੋਂ ਪਤਾ ਲਗਾ ਸਕਦੇ ਹਾਂ। ਜਿਹੜਾ ਇਹਦਾ ਆਰਕੀਟੈਕਚਰ ਆ, ਸਾਹਮਣੇ ਗੇਟ ਉਸ ਸਾਈਡ ਹੈ ਇਸਦਾ ਅਤੇ ਦੋ ਚਿਮਨੀਆਂ ਨੇ ਇਸ ਵਿੱਚ, ਅਤੇ ਗੇਟ ਵੀ ਆਪਾਂ ਤੁਹਾਨੂੰ ਉਸ ਸਾਈਡ ਦਿਖਾਵਾਂਗੇ ਅਤੇ ਇਸ ਸਾਈਡ ਆਪਾਂ ਥੋੜ੍ਹਾ ਜਿਹਾ ਕਵਰ ਕਰ ਰਹੇ ਹਾਂ।
ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਜਾਣਕਾਰੀ। ਤੇ ਇਸ ਸਾਈਡ ਦੋ ਜਗ੍ਹਾ ਇੱਧਰ ਵੀ ਬਣੀਆਂ ਹੋਈਆਂ, ਇਹ ਵੀ ਆਪਾਂ ਤੁਹਾਨੂੰ ਇਸ ਬਲੌਗ ਵਿੱਚ ਦੱਸਾਂਗੇ ਕਿਸ ਜਗ੍ਹਾ ਯੂਜ਼ ਕਰਦੇ ਹੋਣੇ ਉਸ ਟਾਈਮ। ਤੇ ਇਸ ਦੀ ਆਪਾਂ ਗੱਲ ਕਰੀਏ, ਜਿੱਦਾਂ ਕਿ ਤੁਹਾਨੂੰ ਮੈਂ ਦੱਸ ਰਿਹਾ ਸੀ, ਪਤਾ ਲਗਾ ਸਕਦੇ ਹਾਂ ਇਸ ਦੀਆਂ ਇੰਟਾਂ ਤੋਂ। ਇੰਟਾਂ ਜਿਹੜੀਆਂ ਦੀਆਂ ਛੋਟੀਆਂ ਨੇ ਤੇ ਜਿ ਨੋਰਮਲ ਇੰਟਾਂ ਨੇ ਜਿਹੜੀਆਂ ਰੈੱਡ ਤੇ ਯੈਲੋ, ਇਸ ਤੋਂ ਆਪਾਂ ਪਤਾ ਲਗਾ ਸਕਦੇ ਕਿੰਨੀ ਪੁਰਾਣੀ ਹੋ ਸਕਦੀ ਹੈ। ਸਤਾਰਾਂ ਸੌ ਤੋਂ ਬਾਅਦ ਵੀ ਹਵੇਲੀ ਬਣੀ ਹੋਈ ਹੈ ਇਹ, ਇਸ ਤੋਂ ਪਤਾ ਲੱਗਦਾ। ਜਿੰਨੀ ਬੜੀ ਇੰਟ ਹੋਈ ਜਾਊਗੀ, ਉਨੀ ਪੁਰਾਣੀ ਇੰਟ ਹੋਈ ਜਾਊਗੀ। ਇੰਡਸ ਸਿਵਲਾਈਜੇਸ਼ਨ ਐਂਸ਼ੀਅੰਟ ਟਾਈਮ ਜਿਹੜੇ ਰਹਿੰਦੇ ਸੀ ਉਦੋਂ, ਤੇ ਫਿਰ ਆਇਆ ਮਿਡਲ ਟਾਈਮ। ਮਿਡਲ 'ਚ ਟਾਈਮ ਤੋਂ ਆਉਂਦੇ ਨੇ ਮੁਗਲ ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ। ਤੇ ਬਾਕੀ ਆਪਾਂ ਚੱਲਦੇ ਹਾਂ, ਤੁਹਾਨੂੰ ਸਾਂਝੀ ਕਰਦੇ ਹਾਂ ਪਹਿਲਾਂ ਜਾਣਕਾਰੀ। ਚਿਮਨੀਆਂ ਦੋ ਬਣੀਆਂ ਹੋਈਆਂ, ਚਿਮਨੀ ਦੀ ਇਹ ਖਾਸੀਅਤ ਆ। ਤਾਂ ਪਹਿਲਾਂ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਐਂਟਰੈਂਸ ਦਿਖਾਉਣ ਲੱਗੇ ਹਾਂ। ਹਵੇਲੀ ਦੀ ਐਂਟਰੈਂਸ ਇੱਥੋਂ ਹੁੰਦੀ ਹੈ। ਹਾਂਜੀ, ਇੱਥੋਂ ਹੁੰਦੀ ਹੈ ਇਸ ਹਵੇਲੀ ਦੀ ਐਂਟਰੈਂਸ। ਹੁਣ ਆਪਾਂ ਹਵੇਲੀ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ, ਇੱਥੋਂ ਸੀ ਇਸ ਦੀ ਐਂਟਰੈਂਸ। ਤਾਂ ਹੁਣ ਤਾਂ ਹੁਣ ਤਾਂ ਤੁਸੀਂ ਜਿੱਦਾਂ ਕਿ ਦੇਖ ਸਕਦੇ ਹੋ, ਹਾਲਤ ਬਹੁਤ ਖਰਾਬ ਹੋ ਚੁੱਕੀ ਹੈ। ਤੇ ਇੱਥੇ ਬਸ ਪੰਜਾਬੀ ਕਲਚਰ ਨੂੰ, ਪੁਰਾਣਾ ਕਲਚਰ ਕਿਸੇ ਵੀ ਟਾਈਮ ਦਾ, ਉਹਨੂੰ ਪ੍ਰਮੋਟ ਕਰਨਾ, ਉਹਨੂੰ ਅੱਗੇ ਲੈ ਕੇ ਜਾਣਾ, ਉਸ ਵਾਸਤੇ ਇਹ ਜਗ੍ਹਾ ਰੱਖੀਆਂ ਹੋਈਆਂ ਨੇ। ਪੰਜਾਬ 'ਚ ਬਹੁਤ ਪੁਰਾਣੀਆਂ ਜਗ੍ਹਾ ਨੇ, ਤਾਂ ਆਪਾਂ ਤੁਹਾਨੂੰ ਦਿਖਾਇਆ ਕਰਾਂਗੇ ਪੁਰਾਣੀਆਂ ਪੁਰਾਣੀਆਂ ਜਗ੍ਹਾ ਤੇ ਉਹਨਾਂ ਦਾ ਇਤਿਹਾਸ ਦੱਸਿਆ ਕਰਾਂਗੇ। ਤੁਸੀਂ ਆਪਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਦੇਖਾ ਲਾਈਕ। ਬਾਕੀ ਇਹ ਜਗ੍ਹਾ ਦਰਸਾਉਂਦੀ ਹੈ ਪੁਰਾਣਾ ਕਲਚਰ, ਪੁਰਾਣਾ ਸੱਭਿਆਚਾਰ ਨੂੰ, ਜੋ ਕਿ ਅੱਜ ਵੀ ਬਹੁਤ ਪੁਰਾਣੀਆਂ ਪੁਰਾਣੀਆਂ ਜਗ੍ਹਾ ਨੇ ਪੰਜਾਬ ਦੇ ਵਿੱਚ, ਜੋ ਕਿ ਆਪਾਂ ਤੁਹਾਨੂੰ ਮੋਸਟਲੀ ਦੱਸਿਆ ਕਰਾਂਗੇ। ਬਾਕੀ ਇਸ ਸਾਈਡ ਆ ਗਈ ਇਸ ਦੀ ਚਿਮਨੀ। ਚਿਮਨੀ ਦੀ ਇਸੀ ਖਾਸੀਅਤ ਆ। ਤੇ ਇੱਥੋਂ ਦਾ ਹੈਗੀ ਐਂਟਰੈਂਸ ਹੋ ਗਈ। ਤੇ ਆਹ ਸਾਹਮਣੇ ਦੇਖੋ ਕਿੰਨਾ ਸੋਹਣਾ ਆਰਕੀਟੈਕਚਰ ਆ। ਇੱਥੋਂ ਆਰਕੀਟੈਕਚਰ ਤੋਂ ਆਪਾਂ ਪਤਾ ਲਗਾ ਸਕਦੇ ਕਿੰਨੀ ਪੁਰਾਣੀ ਹਵੇਲੀ ਆ। ਜਿਹੜਾ ਗੋਲ ਆਰਕੀਟੈਕਚਰ ਸੀ ਨਾ, ਆਰਚ ਟਾਈਪ, ਉਹ ਬਹੁਤ ਪੁਰਾਣਾ ਆਰਕੀਟੈਕਚਰ ਦੱਸਿਆ ਗਿਆ ਇਤਿਹਾਸ 'ਚ ਵੀ ਬਹੁਤ ਪੁਰਾਣਾ ਹੋ ਸਕਦਾ। ਤੇ ਬਾਕੀ ਇੱਧਰ ਇਸ ਸਾਈਡ ਹੈਗੀ ਆ ਇਹਦੀ ਚਿਮਨੀ, ਜੋ ਸੇਕਦੇ ਹੁੰਦੇ ਸੀ ਮੁਗਲ ਜਾਂ ਅੰਗਰੇਜ਼, ਤਾਂ ਉਹ ਇੱਥੋਂ ਸਾਰਾ ਖਾਣਾ ਪਾਣਾ ਆਪਣਾ ਖਾਣਾ ਪੀਣਾ ਪਕਾਉਂਦੇ ਸੀ। ਤੇ ਇਸ ਸਾਈਡ ਦੇਖੋ, ਹਾਲਾਤ ਬਹੁਤ ਖਰਾਬ ਹੋ ਚੁੱਕੀ ਨੇ। ਚਲੋ ਆਪਾਂ ਚੱਲਦੇ ਹਾਂ ਅੱਗੇ। ਇਸ ਸਾਈਡ ਹੌਬੀ ਆ ਗਈ ਤੇ ਇੱਧਰੋਂ ਤਿੰਨ ਗੇਟ ਨੇ, ਇੱਧਰੋਂ ਬੜਾ ਸੋਹਣਾ ਵਿਊ ਦੇਖਣ ਨੂੰ ਮਿਲਦਾ। ਤੇ ਇਸ ਸਾਈਡ ਇੱਕ ਗੇਟ ਆ ਗਿਆ ਤੇ ਉਸ ਉੱਪਰ ਲੱਗੀਆਂ ਹੋਈਆਂ ਨੇ ਇੰਟਾਂ, ਤੇ ਇਹ ਇੰਟਾਂ ਤੋਂ ਹੀ ਆਪਾਂ ਇਹਦੇ ਜੱਜ ਕਰ ਸਕਦੇ ਹਾਂ।